ਅਪੀਲ ਆ ਸਾਰੇ ਜੀਆਂ ਨੂੰ ਕਿ ਕਿਸੇ ਦਾ ਕੋਈ ਮਾਲ ਡੰਗਰ ਜਾਂ ਕਿਸੇ ਦਾ ਕੋਈ ਰਹਿਣ ਦੀ ਵਿਵਸਥਾ ਕਰਨੀ ਤੇ ਉਹਦੀ ਵਿਵਸਥਾ ਸਾਡੇ ਜੀਆਂ ਨੇ ਸਾਰਿਆਂ ਨੇ ਜਿਹੜਾ ਆ ਉਹ ਇੱਥੇ ਕੀਤੀ ਹੋਈ ਹੈ। ਚਾਹੇ ਕੋਈ ਮੈਡੀਕਲ ਹੈਲਪ ਦੀ ਲੋੜ ਆ, ਕੋਈ ਕੈਂਪ ਲਵਾਉਣ ਦੀ ਲੋੜ ਆ ਜਾਂ ਐਂਬੂਲੈਂਸ ਦੀ ਸਰਵਿਸ ਦੀ ਲੋੜ ਆ, ਉਹ ਵੀ ਦੱਸ ਸਕਦੇ ਆ। ਉਹ ਸਰਕਾਰੀ ਤੌਰ ਤੇ ਵੀ ਜਿਹੜਾ ਆ ਉਹ ਫੰਡ ਜਿਹੜੇ ਆ ਇਸ ਚੀਜ਼ ਲਈ ਤਿਆਰ ਕੀਤੇ ਗਏ, ਪਲੱਸ ਜਿਹੜੇ ਸੀਐਮ ਸਾਹਿਬ ਵੱਲੋਂ ਰੰਗਲਾ ਪੰਜਾਬ ਫੰਡ ਜਿਹੜੇ ਆ ਉਹ ਹਲਕਾ ਇੰਚਾਰਜ ਬਤੌਰ ਮੈਨੂੰ ਦਿੱਤੇ ਗਏ, ਉਹਦੇ ਵਿੱਚੋਂ ਵੀ ਜਿਹੜਾ ਹਿੱਸਾ ਕੱਢ ਕੇ ਜਿਹੜਾ ਆ ਉਹ ਲੋਕਾਂ ਨੂੰ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਢਿੱਲਵਾਂ ਮੰਡ ਏਰੀਏ ਦੇ ਲਾਗੇ ਸਾਰੇ ਜੀ ਅਸੀਂ ਇਕੱਠੇ ਹੋਏ ਆ। ਇਹ ਇੱਕ ਸੁਨੇਹਾ ਜੀ ਸਾਰਿਆਂ ਨੂੰ, ਜਿੰਨੇ ਵੀ ਜੀ ਜਿਹੜੇ ਸਾਡੇ ਮੰਡ ਏਰੀਏ 'ਚ ਭੁਲੱਥ ਹਲਕੇ ਦੇ ਰਹਿੰਦੇ ਆ, ਸਾਡੇ ਢਿੱਲਵਾਂ ਵਾਸੀਆਂ ਵੱਲੋਂ, ਸਾਡੇ ਸਾਰੇ ਜਿੰਨੇ ਮੋਹਤਬਾਰ ਆ ਢਿੱਲਵਾਂ ਦੇ, ਉਹਨਾਂ ਵੱਲੋਂ ਅਪੀਲ ਆ ਸਾਰੇ ਜੀਆਂ ਨੂੰ ਕਿ ਕਿਸੇ ਦਾ ਕੋਈ ਮਾਲ ਡੰਗਰ ਜਾਂ ਕਿਸੇ ਦਾ ਕੋਈ ਰਹਿਣ ਦੀ ਵਿਵਸਥਾ ਕਰਨੀ ਤੇ ਉਹਦੀ ਵਿਵਸਥਾ ਸਾਡੇ ਜੀਆਂ ਨੇ ਸਾਰਿਆਂ ਨੇ ਜਿਹੜਾ ਆ ਉਹ ਇੱਥੇ ਕੀਤੀ ਹੋਈ ਹੈ। ਉਹ ਇਹਨਾਂ ਨਾਲ ਸੰਪਰਕ ਕਰ ਸਕਦੇ। ਜੇ ਕਿਸੇ ਚੀਜ਼ ਦੀ ਲੋੜ ਆ ਕਿਸੇ ਵੀ ਤਰੀਕੇ ਦੀ, ਚਾਹੇ ਕੋਈ ਮੈਡੀਕਲ ਹੈਲਪ ਦੀ ਲੋੜ ਆ, ਕੋਈ ਕੈਂਪ ਲਵਾਉਣ ਦੀ ਲੋੜ ਆ ਜਾਂ ਐਂਬੂਲੈਂਸ ਦੀ ਸਰਵਿਸ ਦੀ ਲੋੜ ਆ, ਉਹ ਵੀ ਦੱਸ ਸਕਦੇ ਆ। ਜੇ ਕਿਤੇ ਕੋਈ ਖਾਣ ਦੇ ਸਮਾਨ ਦੀ ਲੋੜ ਆ, ਕਿਤੇ ਬਿਜਲੀ ਕਨੈਕਸ਼ਨ ਚਾਹੀਦਾ ਆ, ਪਸ਼ੂਆਂ ਲਈ ਚਾਰਾ ਚਾਹੀਦਾ, ਜਿੱਦਾਂ ਇੱਥੇ ਵੀ ਇਹਨਾਂ ਨਾਲ ਵੀ ਮੈਂ ਗੱਲ ਕੀਤੀ, ਜੇ ਆਪਣੇ ਜੀ, ਕਿਉਂਕਿ ਰਿਸ਼ਤੇਦਾਰੀਆਂ ਸਾਰਿਆਂ ਦੀਆਂ ਸਾਰੇ ਥਾਂ ਤੇ ਆ, ਜੇ ਕਿਤੋਂ ਵੀ ਕੋਈ ਚੀਜ਼ ਦਾ ਪਤਾ ਲੱਗਦਾ ਤੇ ਲੋੜ ਆ, ਉਹ ਸਾਨੂੰ ਜ਼ਰੂਰ ਦੱਸਣ। ਉਹ ਸਰਕਾਰੀ ਤੌਰ ਤੇ ਵੀ ਜਿਹੜਾ ਆ ਉਹ ਫੰਡ ਜਿਹੜੇ ਆ ਇਸ ਚੀਜ਼ ਲਈ ਤਿਆਰ ਕੀਤੇ ਗਏ, ਪਲੱਸ ਜਿਹੜੇ ਸੀਐਮ ਸਾਹਿਬ ਵੱਲੋਂ ਰੰਗਲਾ ਪੰਜਾਬ ਫੰਡ ਜਿਹੜੇ ਆ ਉਹ ਹਲਕਾ ਇੰਚਾਰਜ ਬਤੌਰ ਮੈਨੂੰ ਦਿੱਤੇ ਗਏ, ਉਹਦੇ ਵਿੱਚੋਂ ਵੀ ਜਿਹੜਾ ਹਿੱਸਾ ਕੱਢ ਕੇ ਜਿਹੜਾ ਆ ਉਹ ਲੋਕਾਂ ਨੂੰ ਦਿੱਤਾ ਜਾਊਗਾ। ਨਾਲ ਲਗਭਗ 50 ਲੱਖ ਦੇ ਆਸ-ਪਾਸ ਜਿਹੜਾ ਅਸੀਂ ਇੱਕ ਜਿਹੜੀ ਫੰਡ ਆ ਉਹ ਅਲਾਹਿਦਾ ਰੱਖਿਆ ਹੋਇਆ ਇਸ ਚੀਜ਼ ਲਈ ਕਿ ਜਿਹੜੀ ਵੀ ਕੋਈ ਐਮਰਜੈਂਸੀ ਲੋੜ ਪਵੇ ਉਹਨੂੰ ਵੀ ਪੂਰੀ ਕਰਾਂਗੇ। ਨਾਲ ਜੋ ਇਹ ਕੋਈ ਕਿਸੇ ਦਾ ਨੁਕਸਾਨ ਹੋਇਆ, ਕਿਸੇ ਘਰ ਦਾ ਨੁਕਸਾਨ ਹੋਇਆ, ਕੋਈ ਚੀਜ਼ ਹੋਇਆ, ਉਹਦਾ ਵੀ ਜਿਹੜੀ ਆ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਰਲ ਮਿਲ ਕੇ ਸਾਰੇ ਜਾਣੇ ਨਾਲ ਸਰਕਾਰ ਦੀ ਸਹਾਇਤਾ ਲੈ ਕੇ ਉਹਦੀ ਵੀ ਭਰਪਾਈ ਕਰਾਂਗੇ। ਸੋ ਕੋਈ ਵੀ ਜੀ ਜਿਹੜਾ ਮੇਰੀ ਇਹ ਵੀਡੀਓ ਸੁਣਦਾ ਆ, ਜੇ ਕਿਸੇ ਨੂੰ ਲੱਗਦਾ ਉਹਨਾਂ ਦਾ ਕੋਈ ਜੀ ਲੋੜਵੰਦ ਆ, ਉਹਨਾਂ ਨੂੰ ਲੋੜ ਆ, ਉਹਨਾਂ ਨੂੰ ਕੋਈ ਮਾਲ ਡੰਗਰ ਬੰਨ੍ਹਣ ਲਈ ਜਗ੍ਹਾ ਚਾਹੀਦੀ ਹੈ ਤਾਂ ਉਹ ਵੀ ਇੱਥੇ ਹੈਗੀ ਆ, ਤੇ ਰਹਿਣ ਲਈ ਵੀ ਜਗ੍ਹਾ ਚਾਹੀਦੀ ਹੈ ਤੇ ਉਹ ਵੀ ਇੱਥੇ ਹੈਗੀ ਆ। ਤੇ ਉਹ ਤੋਂ ਇਲਾਵਾ ਜਿਹੜੀਆਂ ਗੱਲਾਂ ਬਾਕੀ ਦੱਸ ਹਟੇ, ਜੇ ਕੋਈ ਜੀ ਮੰਡ ਦੇ ਵਿੱਚ ਕਿਤੇ ਫਸਿਆ ਆ ਤੇ ਤੁਹਾਨੂੰ ਪਤਾ ਹੈ, ਉਹਦੀ ਵੀ ਇਤਲਾਹ ਜ਼ਰੂਰ ਸਾਨੂੰ ਦਿੱਤੀ ਜਾਵੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।